ਤੋਂ ਪਹਿਲਾਂ ਤੇ ਗੱਲ ਕਰੀਏ, ਕਲਾਕਾਰਾਂ ਦੀ ਜ਼ਿੰਮੇਵਾਰੀ ਕਹਿੰਦੇ ਵੱਧ ਜਾਂਦੀ ਹੈ, ਔਰ ਪਹਿਲੇ ਅੰਦੋਲਨ 'ਚ ਵੀ ਬਹੁਤ ਵੱਡਾ ਹਿੱਸਾ ਪਾਇਆ ਕਲਾਕਾਰਾਂ ਨੇ। ਅੱਜ ਦੇ ਇਸ ਮਾਰਚ ਵਿੱਚ ਸ਼ਾਮਲ ਹੋਣਾ ਜ਼ਰੂਰੀ ਕਿਉਂ ਹੈ?
ਜਿਵੇਂ ਪਹਿਲਾਂ ਜ਼ਰੂਰੀ ਸੀ, ਅੱਜ ਵੀ ਜ਼ਰੂਰੀ ਹੈ। ਮੈਂ ਤਾਂ ਕਿਸਾਨਾਂ ਦੇ ਹੱਕ 'ਚ ਤਾਂ ਆਏ ਹਾਂ, ਇਹ ਬਿਲਕੁਲ ਸ਼ਾਂਤਮਈ ਮੋਰਚਾ ਹੋ ਰਿਹਾ। ਕਹਿੰਦੇ ਇੱਕ ਚੁੱਪ ਰਹਿ ਕੇ ਵੀ ਆਪਾਂ ਗੌਰਮੈਂਟ ਨਾਲ ਗੁੱਸਾ ਜ਼ਾਹਰ ਕਰ ਸਕਦੇ ਹਾਂ। ਸ਼ੁਭਦੀਪ ਦੀ ਹਾਜ਼ਰੀ ਹੈ, ਨੌਜਵਾਨ ਪੀੜ੍ਹੀ ਸ਼ੁਭਦੀਪ ਦੀ ਹਾਜ਼ਰੀ ਲਵਾ ਰਹੀ ਹੈ।
ਤਾਂ ਜਿੱਥੇ ਕਿਸਾਨਾਂ ਦੀ ਲੜਾਈ ਹੈ, ਜਿਸ ਢੰਗ ਦੇ ਨਾਲ ਹਰਿਆਣਾ ਗਵਰਨਮੈਂਟ ਨੇ ਪੰਜਾਬ ਦੇ ਅੰਦਰ ਆ ਆ ਕੇ ਜਿਸ ਤਰ੍ਹਾਂ ਤਸ਼ੱਦਦ ਕੀਤਾ ਹੈ, ਔਰ ਉਹ ਕੁਦਰਤੀ ਨਾਮ ਸ਼ੁਭਕਰਨ ਵੀ ਹੈ ਜਿਹੜਾ ਸ਼ਹੀਦ ਹੋ ਗਿਆ ਇਸ ਮਾਰਚ ਦੇ ਵਿੱਚ, ਜਦੋਂ ਪਤਾ ਲੱਗਿਆ ਉਦੋਂ ਕੀ
ਬੁਰਾ ਹੀ ਸੋਚਾਂਗੇ ਨਾ, ਹਨਾ, ਵੀ ਇਹ ਨਹੀਂ ਹੋਣਾ ਚਾਹੀਦਾ।
ਹੈ ਉਹਨਾਂ ਨੂੰ ਖਾਸ ਕਰਕੇ ਜਿਹੜੇ ਨਹੀਂ ਹਾਲੇ ਤੱਕ ਪਹੁੰਚੇ, ਉਹਨਾਂ ਬਾਰੇ ਤੁਹਾਡਾ ਕੀ ਖਿਆਲ ਹੈ?
ਨਹੀਂ ਪਹੁੰਚ ਜਾਣਗੇ, ਵੈਦਰ ਖਰਾਬ ਆ, ਜਿਹੜੇ ਨਹੀਂ ਪਹੁੰਚੇ ਹੋ ਸਕਦਾ ਪਹੁੰਚ ਜਾਣ।
ਤੁਸੀਂ ਸਟੇਜ ਤੋਂ ਕਿਸਾਨਾਂ ਦੇ ਹੱਕ ਵਿੱਚ ਬੋਲਦੇ ਰਹਿੰਦੇ ਹੋ, ਤਾਂ ਹੁਣ ਇੱਕ ਘੱਟੋ ਘੱਟ
ਉਹ ਵੀ ਮੈਂ ਖੁਦ ਵੀ ਕਿਸਾਨ ਹਾਂ, ਜੇ ਮੈਂ ਕਲਾਕਾਰ ਹਾਂ ਤੇ ਮੈਂ ਖੁਦ ਵੀ ਕਿਸਾਨ ਹਾਂ, ਅਸੀਂ ਵੀ ਖੇਤੀ ਕਰਦੇ ਹਾਂ। ਕਲਾਕਾਰ ਕੋਈ ਅਲੱਗਾ ਕੋਈ ਪੰਛੀ ਨਹੀਂ ਹੁੰਦਾ।
ਨੌਜਵਾਨਾਂ ਪਰਚਿਆਂ ਦੇ ਡਰ ਤੋਂ ਵੀ ਘਰਾਂ 'ਚ ਬੈਠੇ ਰਹਿ ਜਾਂਦੇ ਆ। ਤੁਸੀਂ ਜਿਨ੍ਹਾਂ ਦੇ ਨਾਲ ਅੱਜ ਖੜੇ ਹੋ, ਭਾਨਾ ਸਿੱਧੂ ਤੇ ਵੀ ਬਹੁਤ ਪਿਛਲੇ ਦਿਨਾਂ 'ਚ ਪਰਚੇ ਹੋਏ।
ਤੇ ਮੈਂ ਕਿਹਾ ਵੀ ਜੇ ਤੁਸੀਂ ਨਾ ਵੀ ਨਾ ਵੀ ਕਹਿੰਦੇ ਤਾਂ ਮੈਂ ਫਿਰ ਵੀ ਆ ਜਾਣਾ। ਕਲਾਕਾਰੀ ਸਾਡੀ ਇੱਕ ਅਲੱਗ ਜੌਬ ਹੈ, ਪਰ ਅਸੀਂ ਹੈ ਤਾਂ ਕਿਸਾਨ ਹੀ ਨਾ। ਸਾਡੇ ਦਾਦੇ ਪੜਦਾਦਿਆਂ ਨੇ ਖੇਤੀਆਂ ਕੀਤੀਆਂ, ਅਸੀਂ ਖੁਦ।
ਹਾਲੇ ਵੀ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਜਿਸ ਤਰ੍ਹਾਂ ਮਾਹੌਲ ਬਣਿਆ, ਕਿਸਾਨਾਂ ਦੇ ਜਿਹੜੇ ਕਹਿੰਦੇ ਆ ਇੱਕ ਪੁੱਤਾਂ ਵਾਂਗ ਹੁੰਦੇ ਆ, ਟਰੈਕਟਰ ਭੰਨੇ ਗਏ, ਤੋੜੇ ਗਏ, ਉਹ ਤਸਵੀਰਾਂ ਜਦੋਂ ਦੇਖਦੇ ਸੀ ਕੀ ਮਹਿਸੂਸ ਕਰਦੇ?
ਕਿੰਨੀ ਕੁ ਦੇਰ ਕਹਿੰਦੇ, ਕਿੰਨੀ ਕੁ ਦੇਰ ਸੱਚ ਕਦੇ ਲੁਕਿਆ ਜਾਂ ਕਦੇ ਮਤਲਬ ਹੱਕ ਕਦੇ ਮਰਿਆ? ਨਹੀਂ, ਸਾਰਾ ਕੁਝ ਸਹੀ ਹੋਊਗਾ।
ਮੋਹਾਲੀ ਤੋਂ ਸ਼ੰਭੂ ਬਾਰਡਰ ਨੂੰ ਕਿਸਾਨਾਂ ਦੇ ਹੱਕ ਵਿੱਚ ਨੌਜਵਾਨਾਂ ਕਿਸਾਨਾਂ ਦਾ ਕਾਫਲਾ ਤੁਰਨ ਲੱਗਿਆ ਹੈ। ਜਸਵਿੰਦਰ ਬਰਾੜ ਜੀ ਉਹ ਗਾਇਕਾ ਨੇ ਜਿਹੜੇ ਕਿਸੇ ਵੀ ਪੰਜਾਬ ਦੇ ਸਮਾਜ ਦੇ ਮੁੱਦੇ ਦੇ ਉੱਤੇ ਸਭ ਤੋਂ ਪਹਿਲਾਂ ਬੇਬਾਕੀ ਨਾਲ ਆਪਣੀ ਗੱਲ ਰੱਖਦੇ ਨੇ, ਉਹ ਵੀ ਇਸ ਸ਼ਾਮਲ ਹੋਏ ਨੇ ਮਾਰਚ ਦੇ ਵਿੱਚ। ਮੈਡਮ, ਸਭ ਤੋਂ ਪਹਿਲਾਂ ਤੇ ਗੱਲ ਕਰੀਏ, ਕਲਾਕਾਰਾਂ ਦੀ ਜ਼ਿੰਮੇਵਾਰੀ ਕਹਿੰਦੇ ਵੱਧ ਜਾਂਦੀ ਹੈ, ਔਰ ਪਹਿਲੇ ਅੰਦੋਲਨ 'ਚ ਵੀ ਬਹੁਤ ਵੱਡਾ ਹਿੱਸਾ ਪਾਇਆ ਕਲਾਕਾਰਾਂ ਨੇ। ਅੱਜ ਦੇ ਇਸ ਮਾਰਚ ਵਿੱਚ ਸ਼ਾਮਲ ਹੋਣਾ ਜ਼ਰੂਰੀ ਕਿਉਂ ਹੈ?
ਬਿਲਕੁਲ, ਜਿਵੇਂ ਪਹਿਲਾਂ ਜ਼ਰੂਰੀ ਸੀ, ਅੱਜ ਵੀ ਜ਼ਰੂਰੀ ਹੈ। ਮੈਂ ਤਾਂ ਕਿਸਾਨਾਂ ਦੇ ਹੱਕ 'ਚ ਤਾਂ ਆਏ ਹਾਂ, ਇਹ ਬਿਲਕੁਲ ਸ਼ਾਂਤਮਈ ਮੋਰਚਾ ਹੋ ਰਿਹਾ। ਇੱਥੇ ਕੋਈ ਜਿਹੜਾ ਮਾਰਚ ਹੋਣਾ ਇਹ ਨਹੀਂ ਕਹਿੰਦੇ ਇੱਕ ਚੁੱਪ ਰਹਿ ਕੇ ਵੀ ਆਪਾਂ ਗੌਰਮੈਂਟ ਨਾਲ ਗੁੱਸਾ ਜ਼ਾਹਰ ਕਰ ਸਕਦੇ ਹਾਂ। ਇਹ ਸ਼ਾਂਤਮਈ ਮਾਰਚ ਹੈ, ਹੈ ਨਾ। ਤੇ ਸ਼ੁਭਦੀਪ ਦੀ ਹਾਜ਼ਰੀ ਹੈ, ਨੌਜਵਾਨ ਪੀੜ੍ਹੀ ਸ਼ੁਭਦੀਪ ਦੀ ਹਾਜ਼ਰੀ ਲਵਾ ਰਹੀ ਹੈ।
ਜੀ, ਕਿਉਂਕਿ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਨੂੰ ਸਮਰਪਿਤ ਵੀ ਕੀਤਾ ਗਿਆ। ਤਾਂ ਜਿੱਥੇ ਕਿਸਾਨਾਂ ਦੀ ਲੜਾਈ ਹੈ, ਜਿਸ ਢੰਗ ਦੇ ਨਾਲ ਹਰਿਆਣਾ ਗਵਰਨਮੈਂਟ ਨੇ ਪੰਜਾਬ ਦੇ ਅੰਦਰ ਆ ਆ ਕੇ ਜਿਸ ਤਰ੍ਹਾਂ ਤਸ਼ੱਦਦ ਕੀਤਾ ਹੈ, ਔਰ ਉਹ ਕੁਦਰਤੀ ਨਾਮ ਸ਼ੁਭਕਰਨ ਵੀ ਹੈ ਜਿਹੜਾ ਸ਼ਹੀਦ ਹੋ ਗਿਆ ਇਸ ਮਾਰਚ ਦੇ ਵਿੱਚ, ਜਦੋਂ ਪਤਾ ਲੱਗਿਆ ਉਦੋਂ ਕੀ ਸੋਚਦੇ ਹੋ?
ਤੁਸੀਂ ਇਹ ਦੇਖੋ ਵੀ ਐਡੇ ਵੱਡੇ ਦੁਖਾਂਤ ਤੋਂ ਬਾਅਦ ਆਪਾਂ ਕੀ ਸੋਚਾਂਗੇ? ਬੁਰਾ ਹੀ ਸੋਚਾਂਗੇ ਨਾ, ਹਨਾ, ਵੀ ਇਹ ਨਹੀਂ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ।
ਤਾਂ ਤੁਸੀਂ ਜਿਹੜਾ ਗਾਇਕ ਹੈ ਉਹਨਾਂ ਨੂੰ ਖਾਸ ਕਰਕੇ ਜਿਹੜੇ ਨਹੀਂ ਹਾਲੇ ਤੱਕ ਪਹੁੰਚੇ, ਉਹਨਾਂ ਬਾਰੇ ਤੁਹਾਡਾ ਕੀ ਖਿਆਲ ਹੈ ਕਿ ਮਜਬੂਰੀਆਂ ਹੁੰਦੀਆਂ ਕਲਾਕਾਰਾਂ ਦੀਆਂ?
ਨਹੀਂ ਪਹੁੰਚ ਜਾਣਗੇ, ਵੈਦਰ ਖਰਾਬ ਆ, ਜਿਹੜੇ ਨਹੀਂ ਪਹੁੰਚੇ ਹੋ ਸਕਦਾ ਪਹੁੰਚ ਜਾਣ। ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਕਿਵੇਂ ਉਹ ਕਰ ਸਕਦੀ ਹਾਂ? ਪਹੁੰਚਣਗੇ, ਸਾਰੇ ਪਹੁੰਚਣਗੇ।
ਤਾਂ ਜਿਵੇਂ ਤੁਸੀਂ ਸਟੇਜ ਤੋਂ ਕਿਸਾਨਾਂ ਦੇ ਹੱਕ ਵਿੱਚ ਬੋਲਦੇ ਰਹਿੰਦੇ ਹੋ, ਤਾਂ ਹੁਣ ਇੱਕ ਘੱਟੋ ਘੱਟ
ਉਹ ਵੀ ਮੈਂ ਖੁਦ ਵੀ ਕਿਸਾਨ ਹਾਂ, ਜੇ ਮੈਂ ਕਲਾਕਾਰ ਹਾਂ ਤੇ ਮੈਂ ਖੁਦ ਵੀ ਕਿਸਾਨ ਹਾਂ, ਅਸੀਂ ਵੀ ਖੇਤੀ ਕਰਦੇ ਹਾਂ।
ਕਲਾਕਾਰ ਕੋਈ ਅਲੱਗਾ ਕੋਈ ਪੰਛੀ ਨਹੀਂ ਹੁੰਦਾ ਜਿਹੜਾ ਦੁਨੀਆ ਤੋਂ ਅਲੱਗਾ ਹੁੰਦਾ।
ਬਹੁਤ ਸਾਰੇ ਨੌਜਵਾਨ ਨਾ ਪਰਚਿਆਂ ਦੇ ਡਰ ਤੋਂ ਵੀ ਘਰਾਂ 'ਚ ਬੈਠੇ ਰਹਿ ਜਾਂਦੇ ਆ। ਤੁਸੀਂ ਜਿਨ੍ਹਾਂ ਦੇ ਨਾਲ ਅੱਜ ਖੜੇ ਹੋ, Bhana Sidhu ਤੇ ਵੀ ਬਹੁਤ ਪਿਛਲੇ ਦਿਨਾਂ 'ਚ ਪਰਚੇ ਹੋਏ। ਜਦੋਂ ਉਹਨਾਂ ਨੇ ਤੁਹਾਨੂੰ ਸੁਨੇਹਾ ਦਿੱਤਾ ਇਸ ਮਾਰਚ ਦਾ, ਤੁਸੀਂ ਤੁਹਾਡੀ ਗੱਲਬਾਤ ਕੀ ਹੋਈ ਸੀ? ਕਿਉਂਕਿ ਬਹੁਤ ਸਾਰੇ ਨੌਜਵਾਨਾਂ ਨੂੰ ਡਰ ਰਹਿੰਦਾ ਕਿ ਪਰਚੇ ਨਾ ਪੈ ਜਾਣ।
ਨਹੀਂ, ਮੇਰੀ ਕੋਈ ਭਾਨਾ ਜੀ ਨਾਲ ਬਸ ਉਹਨਾਂ ਨੇ ਕਿਹਾ ਸੀ ਵੀ ਭੂਆ ਜੀ ਤੁਸੀਂ ਆਉਣਾ, ਤੇ ਮੈਂ ਕਿਹਾ ਵੀ ਜੇ ਤੁਸੀਂ ਨਾ ਵੀ ਨਾ ਵੀ ਕਹਿੰਦੇ ਤਾਂ ਮੈਂ ਫਿਰ ਵੀ ਆ ਜਾਣਾ।
ਜੀ
ਕਿਸਾਨਾਂ ਦੇ ਕਲਾਕਾਰੀ ਸਾਡੀ ਇੱਕ ਅਲੱਗ ਜੌਬ ਹੈ, ਪਰ ਅਸੀਂ ਹੈ ਤਾਂ ਕਿਸਾਨ ਹੀ ਨਾ। ਸਾਡੇ ਦਾਦੇ ਪੜਦਾਦਿਆਂ ਨੇ ਖੇਤੀਆਂ ਕੀਤੀਆਂ, ਅਸੀਂ ਖੁਦ ਖੇਤੀ ਕਰ ਰਹੇ ਹਾਂ। ਬਠਿੰਡਾ ਸ਼ਹਿਰ 'ਚ ਸਾਡੀ ਜ਼ਮੀਨ ਹੈ, ਹਨਾ, ਕੁਛ ਕੁ ਅਸੀਂ ਦਸ ਕੁ ਪੰਦਰਾਂ ਕਿੱਲੇ ਅਸੀਂ ਆਪ ਖੇਤੀ ਕਰਦੇ, ਬਾਕੀ ਜ਼ਮੀਨ ਅਸੀਂ ਠੇਕੇ ਤੇ ਦਿੰਦੇ ਹਾਂ।
ਤੇ ਸਰਕਾਰ ਦਾ ਜਿਹੜਾ ਰਵੱਈਆ ਹੈ, ਖਾਸ ਕਰਕੇ ਕੇਂਦਰ ਦਾ, ਉਹ ਤਾਂ ਐਮਐਸਪੀ ਕਾਨੂੰਨ ਬਣਾਇਆ ਨਹੀਂ, ਉਦੋਂ ਤੋਂ ਲੈ ਕੇ ਹੁਣ ਤੱਕ ਲਾਰਿਆਂ 'ਚ ਹੈ। ਕਿਸਾਨ ਜਥੇਬੰਦੀਆਂ ਕਹਿੰਦੀਆਂ ਸਾਡੇ ਨਾਲ ਧੋਖਾ ਹੋਇਆ। ਹਾਲੇ ਵੀ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਜਿਸ ਤਰ੍ਹਾਂ ਮਾਹੌਲ ਬਣਿਆ, ਕਿਸਾਨਾਂ ਦੇ ਜਿਹੜੇ ਕਹਿੰਦੇ ਆ ਇੱਕ ਪੁੱਤਾਂ ਵਾਂਗ ਹੁੰਦੇ ਆ, ਟਰੈਕਟਰ ਭੰਨੇ ਗਏ, ਤੋੜੇ ਗਏ, ਉਹ ਤਸਵੀਰਾਂ ਜਦੋਂ ਦੇਖਦੇ ਸੀ ਕੀ ਮਹਿਸੂਸ ਕਰਦੇ ਸੀ?
ਕਿੰਨੀ ਕੁ ਦੇਰ ਕਹਿੰਦੇ, ਕਿੰਨੀ ਕੁ ਦੇਰ ਸੱਚ ਕਦੇ ਲੁਕਿਆ ਜਾਂ ਕਦੇ ਮਤਲਬ ਹੱਕ ਕਦੇ ਮਰਿਆ? ਨਹੀਂ, ਸਾਰਾ ਕੁਝ ਸਹੀ ਹੋਊਗਾ। ਗੁੱਡ।
ਤਾਂ ਜਸਵਿੰਦਰ ਬਰਾੜ ਜੀ, ਜਿਨ੍ਹਾਂ ਨੇ ਮੋਹਾਲੀ ਤੋਂ ਜਿਹੜਾ ਮਾਰਚ ਸ਼ੁਰੂ ਹੋ ਰਿਹਾ ਹੈ ਤਾਂ ਸ਼ੰਭੂ ਬਾਰਡਰ ਤੱਕ ਜਾਣਾ ਕਿਸਾਨਾਂ ਦੇ ਹੱਕ ਵਿੱਚ, ਉਸ ਦੇ ਬਾਰੇ ਇਹਨਾਂ ਨੇ ਗੱਲਬਾਤ ਕੀਤੀ ਹੈ। ਤਾਂ ਹੁਣ ਦੇਖਦੇ ਹਾਂ ਕਿ ਹੋਰ ਕੌਣ-ਕੌਣ ਇਸ ਮਾਰਚ ਦੇ ਵਿੱਚ ਹਾਜ਼ਰੀ ਭਰਦਾ ਹੈ। ਫਿਲਹਾਲ ਮੋਹਾਲੀ ਤੋਂ ਸ਼ੰਭੂ ਬਾਰਡਰ ਜਾ ਰਿਹਾ ਜਿਹੜਾ ਮਾਰਚ ਹੈ, ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ, A B C Punjab, Mohali.